ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਮੁੱਦਕੀ ਕੋ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ ਮਿੱਤਰੋ, ਲੰਗਿਆਣਾ ਪੁਰਾਣਾ, ਲੰਗਿਆਣੇ ਪੁਰਾਣੇ ਨਵਾਂ ਪੁਰਾਣਾ, ਹਾਂ, ਲੰਗਿਆਣਾ ਪੁਰਾਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ।
ਪੁਰਾਣਾ।
ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ, ਮੋਹਣਾ ਤੇ ਗਗਨਾ ਵੀਰ ਹੁਣੀ ਵੱਲੋਂ ਕੰਮ ਕਰਦੇ ਆ ਦੋਵੇਂ ਭਰਾ ਮਿੱਤਰੋ। ਤੇ ਜਦੋਂ ਵੀ ਕਿਤੇ ਇੱਥੇ ਆਈਦਾ ਮਿੱਤਰੋ, ਜਾਨਵਰ ਟੌਪ ਤੇ ਟੌਪ ਕਲਾਸ ਹੁੰਦਾ। ਤੇ ਅੱਜ ਫੇਰ ਇੱਕ ਬ੍ਰਾਂਡਡ ਪੀਸ, ਨੀਲੀ ਦਾ ਕਿੰਗ ਕਹਿ ਸਕਦੇ ਆ ਇਹਨੂੰ ਕਰਮ ਵਾਲੀ ਨੂੰ, ਜਿਹੜਾ ਤੁਹਾਡੇ ਸਾਹਮਣੇ ਮੱਥੇ ਲਾਉਣਾ ਵਾ ਮਿੱਤਰੋ।
ਗੁਲਾਬੀ ਮੰਡੀ
ਲੈਣਾ ਤੁਸੀਂ ਆਪਦੀ ਸਮਝ ਦੇ ਮੁਤਾਬਕ ਹੁੰਦਾ ਵਾ, ਪਰ ਜਿਹੜੇ ਪਸ਼ੂ ਤਾਰੀਫ ਦੇ ਯੋਗ ਹੋਵੇ ਉਹਦੀ ਕਰ ਦੇਣੀ ਚਾਹੀਦੀ ਆ। ਹਮੇਸ਼ਾ ਮੈਂ ਕਹਿੰਦਾ ਆ ਵੀ ਖੋਲੇ ਦੀ ਤਾਰੀਫ ਕਰਨੀ ਮਾੜੀ ਹੁੰਦੀ ਆ, ਤੇ ਪਰ ਜਿਹੜੀ ਆਪ ਤਾਰੀਫ ਕਰਾਉਂਦੀ ਹੋਵੇ ਉਹਦੇ ਬਾਰੇ ਬੋਲਣ ਦਾ ਨਜ਼ਾਰਾ ਹੀ ਕੁਝ ਵੱਖਰਾ ਹੁੰਦਾ ਵਾ। ਤੇ ਅੱਜ ਫੇਰ ਆਪਾਂ ਇਹਦੇ ਸਾਰੇ ਕਰਾ ਕਰਾਂਗੇ ਗੱਲਾਂ। ਹੁਣ ਪਹਿਲਾਂ ਮੈਂ ਤੁਹਾਨੂੰ ਡਿਟੇਲ ਲੈ ਕੇ ਦੇ ਦਿਆਂ, ਅਗਲੀ ਕਾਰਵਾਈ ਆਪਾਂ ਫੇਰ ਕਰਦੇ ਆ।
ਕਿਤੇ ਵੀ ਆਏ।
ਸਤਿ ਸ਼੍ਰੀ ਅਕਾਲ ਗਗਨੇ ਬਾਈ, ਕੀ ਹਾਲ ਆ ਗਗਨੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਭਰਾ, ਬਾ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਸਿਹਤਾਂ, ਘਰ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਛਾ ਗਗਨੇ ਬਾਈ, ਵੀ ਐ ਆ ਵੀ ਨੀਲੀ ਦਾ ਕਿੰਗ ਕਿੱਥੋਂ ਲੱਭ ਲਿਆ?
ਇਹ ਬਾ ਪ੍ਰਮਾਤਮਾ ਸੱਚੇ ਪਾਤਸ਼ਾਹ ਦੀ ਕਿਰਪਾ ਬਾਈ, ਕਿੰਗ ਤਾਂ ਐਂਕੇ ਨੇ ਲੱਭਦੇ ਆ ਹਨਾ।
ਹੂੰ ਹੂੰ ਸਹੀ ਆ, ਚੀਜ਼ ਲੱਭਣੀ ਬਹੁਤ ਔਖੀ ਆ ਉਹ ਯਾਰ।
ਹਾਂ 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 ਵੀਰੇ ਹਾਂ
ਹੂੰ ਇਹ ਮੈਂ ਲਾ ਸੀਜ਼ਨ ਜਿਹਦੇ ਵਿੱਚ ਇੱਕ ਅੱਧੀ ਜਾਂ ਦੋ ਹੀ ਆਉਂਦੀਆਂ ਵੱਧ ਤੋਂ ਵੱਧ, ਹਨਾ?
ਬਾਈ ਯਾਰ, ਐਡੀ ਜੰਮੀ ਪਲੀ ਝੋਟੀ ਨਹੀਂ ਥਿਉਂਦੀ।
ਹੂੰ ਨਹੀਂ ਆਉਂਦੀ ਬਰੀਕੀ ਵਾਲੀ।
ਬਾਕੀ ਬਰੀਕੀਆਂ ਅੰਗ ਪੈਰ ਗੁਲਾਬੀ ਮਣਕੀ ਅੱਖ ਮੜੀ ਪਈ ਹੈ।
ਹੂੰ ਹੂੰ ਅੱਛਾ, ਸੂਆ ਕਿੰਨਵਾਂ ਸੁੰਦੀ ਆ ਬਾਈ ਇਹ?
ਦੂਜਾ ਸੂਆ ਛੇ ਦੰਦ ਆ ਬਾਈ, ਛੇ ਛੇ ਕਿਤੇ ਕੱਢਦੀ ਹੈ ਮਾੜੇ ਮਾੜੇ,
ਠੀਕ ਹੈ, ਜੇ ਵਿਖਾ ਲਈਏ ਪਹਿਲਾਂ ਦੰਦ ਦੇ ਕਨਫਰਮ ਕਰਾ ਲੂਗੀ ਕਿ ਨਹੀਂ?
ਬਾ ਲੋੜ ਹੀ ਨਹੀਂ, ਸਹੀ ਆ।
ਅੱਛਾ, ਓਕੇ ਹੋਊਗੇ।
ਹਾਂ ਓਕੇ ਆ।
ਪਤਾ ਕੀ ਚੀਜ਼ ਹੋ ਜਾਂਦੀ ਆ, ਵਿਖਾਏ ਹੁਣ ਕਈ ਵਾਰੀ ਸੱਟ ਸੁੱਟ ਜਾਂਦਾ।
ਨਹੀਂ ਪਤਾ ਕੀ ਗੱਲ ਆ, ਇੱਥੇ ਹੁਣ ਮੈਂ ਕਰੂਗੀ ਮਾੜਾ ਮੋਟਾ ਉੱਪਰ ਪੱਕਾ ਥਾਂ, ਕੱਚੇ ਤੇ ਆਪਾਂ ਵਿਖਾ ਦਿਆਂਗੇ ਜੇ ਕੋਈ ਬੰਦਾ ਆਊਗਾ ਹਨਾ।
ਠੀਕ ਆ ਬਾਈ, ਓਕੇ, ਠੀਕ ਆ ਵੀਰੇ।
ਹਾਂ
ਅੱਛਾ ਇਹ ਆ ਵੀ ਵੀਰੇ ਗਗਨੇ ਬਾਈ, ਦਿਨ ਇਹਦੇ ਕਿੰਨੇ ਪਏ ਆ ਹਜੇ?
ਦਿਨ ਵੀਰੇ ਮਾਲਕ ਤਾਂ ਆਂਦੇ ਕਿ ਇੱਕੀ ਬਾਈ ਤਰੀਕ ਨੂੰ ਦਿਨ ਪੂਰੇ ਇਹਦੇ, ਤੇ ਹੋ ਸਕਦਾ ਪੰਜ ਸੱਤ ਦਿਨ ਉੱਤੇ ਵੀ ਲੈ ਜੇ ਕਰਮ ਵਾਲੀ ਏ।
ਹੂੰ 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 ਬਾਕੀ ਥੱਲੋਂ ਥੱਲੋਂ ਵੀ ਬੜੀ ਖਬਰਦਾਰ ਆ, ਹਨਾ? ਇੱਕ ਗੱਲ ਆ ਗਗਨੇ ਬਾਈ, ਜਿਵੇਂ ਕਹਿੰਦੇ ਹੁੰਦੇ ਨੇ ਮੰਜਾ ਡਾਲਾ, ਮੈਂ ਨਾ ਮੰਜਾ ਡਾਉਣ ਦੀ ਲੋੜ ਹੀ ਨਹੀਂ, ਤੇ ਉੱਤੇ ਤਾਂ ਭਾਵੇਂ ਆਪ ਬਿਸਤਰਾ ਪਾ ਕੇ ਪੈ ਜਾ।
ਥੱਲਿਓ ਬਾਈ ਉੱਤੋਂ ਦਾ ਵੀਰੇ ਸੁਫਰ ਟਰੈਕਟਰ ਵਾਂਗੂ ਪਈ ਝੋਟੀ ਕਰਮ ਵਾਲੀ, ਚੌੜੀ ਪਿੱਠ ਪੁੜੇ ਦੀ।
ਹਾਂ ਸਹੀ ਗੱਲ ਆ ਬਾਈ, ਤੇਰੀ ਗੱਲ ਟਿਕਾਣੇ ਆ।
ਹਾਂ ਥੱਲਿਓ ਜਗਾੜ ਬਹੁਤ ਚੰਗਾ ਕਰਮ ਵਾਲੀ ਦਾ, ਥਣ ਬਾਲਾ ਚੰਗਾ ਲੱਗਾ ਕੇਲਿਆਂ ਦਾ।
ਹੂੰ ਬਾਕੀ ਹਜੇ ਦਿਨ ਕੱਢਦੀ ਆ।
ਚੱਲ ਪੁੱਤ
ਅੱਛਾ, ਗੱਭਣ ਕਿਹੜੇ ਤੋਂ ਕਰਾਤੀ ਬਈ, ਇਹ ਪੁੱਛਿਆ ਸੀ ਕੁਝ?
ਬਈ ਯਾਰ ਆਏ ਨਹੀਂ ਮੈਨੂੰ ਚੇਤਾ ਨਹੀਂ ਆ, ਬਾਕੀ ਆਪਾਂ ਪੁੱਛ ਕੇ ਦੱਸਦੇ, ਸਾਡੇ ਪਿੰਡ ਹੀ ਆ ਸਾਹਣ ਦੂਜਾ Nili Ravi ਦਾ, ਉਹ ਮੁੰਡੇ ਨੇ ਵੇਚਤਾ ਸੀਗਾ।
ਠੀਕ ਆ, ਉਹਦੇ ਤੋਂ ਗੱਭਣ। ਠੀਕ ਆ ਬਾਈ, ਦਿਨ ਹਜੇ ਪਏ ਜਾਂਦੇ ਹੈ।
ਹਾਂ ਦਿਨ ਪਏ ਆ।
ਅੱਛਾ, ਦੁੱਧ ਕੀ ਦੇ ਗਈ ਸੀ ਇਹ ਪਹਿਲੇ ਸੂਏ ਦੇ ਵਿੱਚ ਬਾਈ?
ਪਲੂਣ ਨੇ ਦਿੱਤਾ ਬਾਈ ਚੌਦਾਂ ਕਿਲੋ ਸਹੀ, ਜਿਹੜਾ ਭਾਂਡੇ 'ਚ ਪਾਉਂਦੀ ਸੀ।
ਚੌਦਾਂ ਕਿਲੋ। ਅੱਛਾ, ਇਹਦਾ ਘਰਾਣਾ ਕੀ ਆ, ਇਹਦਾ ਆਪ ਦਾ ਕੀ ਮੰਨ ਲਾ ਜੜ?
ਪਿੱਛੇ ਵੀਰੇ ਆਪਣੇ ਰੰਤੂ ਰਣਧੀਰ ਕਿਹੜੀ ਰੋਡਿਆਂ ਤੋਂ ਗੁਰਮੀਤ ਫਾਰਮ ਵਾਲੇ, ਉਹਨਾਂ ਕੋਲ ਇਹਦੀ ਮਾਂ ਸੀਗੀ, ਉਹਦੇ ਮਗਰ ਇਹ ਕੱਟੀ ਆਈ ਸੀ,
ਹੂੰ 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 ਵੀ ਉਹਨਾਂ ਦੇ ਕੋਲੋਂ ਮਾਂ ਆਈ ਸੀ, ਉਹਦੇ ਮਗਰੇ ਕੱਟੀ ਆਈ ਸੀ।
ਇਹ ਕੱਟੀ ਆਈ ਸੀ ਤੇ ਇਹਨੇ ਦੁੱਧ ਸਹੀ ਜਿਹੜਾ ਉਹ ਇਹਦੀ ਮਾਂ ਨੇ ਉਹ ਦੱਸਦੇ ਆ ਵੀ ਵੀਹ ਕਿਲੋ ਚਵਾਇਆ ਸੀ।
ਹੂੰ ਚਵਾਇਆ।
ਹਾਂ
ਹੁਣ ਮੰਨ ਲਾ ਇਹਨੇ ਪਹਿਲੇ ਸੂਏ ਚੌਦਾਂ ਕਿਲੋ ਆਪ ਵੀ ਦਿੱਤਾ ਹੋਇਆ ਹੈ।
ਇਹਨੇ ਆਪ ਚੌਦਾਂ ਕਿਲੋ ਦੁੱਧ ਭਾਂਡੇ 'ਚ ਪਾਇਆ।
ਹੂੰ ਅਗਵਾਈ ਵੀ ਭਰਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ।
ਬਾਕੀ ਬਾਈ ਥਣ ਬਾਲਾ ਚੰਗਾ ਲੱਗਿਆ, ਪਿੱਠ ਪੁੜਾ ਜਾਂ ਝੋਟੀ ਨੂੰ ਕਿਤੇ ਕਿਤੇ ਹੀ ਮਿਲਦਾ।
ਹੂੰ ਹੂੰ ਲੈ ਮੋਹਨ ਸਾਹਿਬ, ਭਾਈ ਮੰਜਾ ਡਾਲੀ ਉੱਤੇ, ਜੇ ਨਹੀਂ ਨੀਂਦ ਆਉਣੀ ਨਾ ਰਾਤ ਨੂੰ ਤਾਂ ਲਤਾੜ ਲਤੂੜ ਜਿਹਾ ਕਰਨਾ ਪੈਣਾ, ਉੱਤੇ ਡਾ ਕੇ ਪੈ ਜੇ ਤਾਂ ਨਜ਼ਾਰਾ ਵੱਖਰਾ ਹੀ ਆਊਗਾ ਇਹਦੇ ਤੇ, ਹਨਾ?
ਨਹੀਂ ਵਾਕਿਆ ਹੀ ਬਾਈ ਠੀਕ ਆ, ਚੀਜ਼ ਤਾਂ ਹੈ ਨਾ ਯਾਰ। ਐਂਡ ਮੈਂ ਇੱਕੋ ਮਿੰਟ ਰੋਕੀ ਬਾਈ। ਇਹਦੀ ਮਤਲਬ ਕਰੈਕਟਰ ਆ ਜਿਹੜੇ ਉਹ ਤੁਸੀਂ ਦੇਖ ਸਕਦੇ ਆ ਮਿੱਤਰੋ, ਜਿਹੜਾ ਨੀਲੀ ਰਾਵੀ ਦੇ ਵਿੱਚ ਮਤਲਬ ਛੋਟੀ ਲੱਤ ਮੂਹਰਲੀ ਜਿਵੇਂ ਜਿਵੇਂ ਪਿਛਾਂ ਨੂੰ ਜਾਂਦੀ ਆ ਉਵੇਂ ਉਵੇਂ ਇਹਦਾ ਪਿੱਛਾ ਜਿਹੜਾ ਭਾਰਾ ਹੁੰਦਾ ਵਾ।
ਬਾਈ।
ਇਹ ਮੇਨ ਕਰੈਕਟਰ ਹੁੰਦੇ ਆ। ਜਿਹੜਾ ਬਾਹੂ ਦਾ ਡਿਜ਼ਾਈਨ ਆ ਜਿਹੜਾ ਉਹ ਬਾਕਮਾਲ ਆ, ਅੰਗਾ ਪੈਰਾਂ ਦੀ ਝੋਟੀ ਬਾਕਮਾਲ ਆ।
ਸਰਬੇ ਵੀਰੇ,
ਮੰਨ ਲਓ ਕਹਿਣ ਤੋਂ ਭਾਵੇਂ ਹੁੰਦੀ ਆ ਵੀ ਜੇ ਪਸ਼ੂ ਦੇ ਵਿੱਚ ਕਰੈਕਟਰ ਮੇਲ ਖਾਂਦੇ ਆ ਤੇ ਤਾਂ ਹੀ ਪਸ਼ੂ ਨੇ ਮੰਨ ਲਓ ਜਿਹੜੀ ਨੀਲੀ ਰਾਵੀ ਦੀ ਬਰੀਡ ਬੰਨਦੇ ਵੀਰੇ ਇੱਕਰੀ ਨੂੰ, ਮਨੇ ਖੁੱਲੀ ਬੰਨਦੀ ਮਾੜੀ ਜੀ ਭੀੜੀ ਨਾ ਬੰਨੀ।
ਸਰਬੇ ਵੀਰੇ ਸਾਰੀਆਂ ਨਿਸ਼ਾਨੀਆਂ,
ਠੀਕ ਆ।
ਸਾਰੀਆਂ ਨਿਸ਼ਾਨੀਆਂ ਟੱਚ ਕਰਦੀਆਂ ਚਾਰੇ ਪੈਰ ਆ ਇਹਦੇ ਬਾਈ।
ਆ ਪੈਰ ਮੂਹਰਲੇ ਤੇ ਹੈਗੇ ਆ ਬਾਈ?
ਆਵੇ ਚਾਰੇ ਆ, ਦੋਵਾਂ ਦੇ ਮੂਹਰੇ ਹੈਗੇ ਆ, ਦੋਨਾਂ ਦੇ ਮਗਰਲੇ ਨਿਸ਼ਾਨ, ਠੀਕ ਆ।
ਬਸ ਠੀਕ ਆ, ਮਤਲਬ ਅੰਦਰ ਨੌਂ ਦੇ ਨਿਸ਼ਾਨ ਆ ਮਗਰ ਮੂਹਰਲੇ ਤੇ ਹਨਾ।
ਉਹ ਵੀਰੇ ਨਿੱਕੀ ਗੋਡੀ ਦੀ ਨੀਲੀ ਜੀ ਜਿਹੜੀ ਚਾਹੀਦੀ ਉਹ ਚੀਜ਼ ਹੈਗੀ ਆ।
ਹੂੰ ਠੀਕ ਆ ਬਾਈ। ਹੂੰ ਹਾਂ ਬਾਹੂ ਵਾਲਾ ਕਰੈਕਟਰ ਵੇਖੋ ਤੁਸੀਂ ਮਿੱਤਰੋ ਕਰਮ ਵਾਲੀ ਦਾ, ਐਨ ਓਕੇ ਦੀ ਰਿਪੋਰਟ ਵਾਲਾ ਕੰਮ ਆ ਜਮਾਂ, ਵੇਖੋ ਮਿੱਤਰੋ।
ਛਾਤੀ ਵੇ ਖੜੀ ਕਿਵੇਂ ਮੱਲਾਂ ਵਾਂਗੂ ਚੌੜੀ ਕਰੀ।
ਹੂੰ ਹੂੰ ਨਹੀਂ ਠੀਕ ਆ ਯਾਰ। ਅੱਛਾ ਗਗਨੇ ਬਈ ਰੇਟ ਤੇ ਗੱਲ ਮੁੱਕਣੀ ਆ, ਤਾਰੀਫਾਂ ਜਿੰਨੀਆਂ ਮਰਜ਼ੀ ਕਰੇ ਰੇਟ ਨੇ ਤਾਰੀਫ ਕਰਾਉਣੀ ਜਾਂਦੇ ਨੇ, ਰੇਟ ਫੋਨ ਤੇ ਹੋਊਗਾ ਐ ਨੀ ਮਤਲਬ ਮੈਂ ਤਾਂ ਨਾ ਨਿਬੇੜਦੀ ਇਹ ਗੱਲ ਯਾਰ ਹੈ।
ਰੇਟ ਵੀਰੇ ਇਹਦਾ ਕਰਮਾਂ ਵਾਲੀ ਦਾ ਕਰਾਂਗੇ, ਇਹਦਾ ਆਪਾਂ ਕਰਾਂਗੇ ਫੋਨ ਤੇ ਰੇਟ। ਹਾਂ ਨਹੀਂ ਨਹੀਂ, ਕੋਈ ਭੈਣ ਭਰਾ ਵੇਚਣ ਵਾਲਾ ਵੀਰ ਆਇਆ ਨਾ ਹਨਾ, ਹਾਂ ਇਹਦਾ ਰੇਟ ਫੋਨ ਤੇ ਹੋਊਗਾ।
ਠੀਕ ਆ ਬਾਈ, ਓਕੇ ਠੀਕ ਆ ਬਾਈ, ਠੀਕ ਆ।
ਹਾਂ
ਲੈ ਮਿੱਤਰੋ ਰੇਟ ਬਾਈ ਕਰੂਗਾ ਫੋਨ ਦੇ ਉੱਤੇ ਇਹਦਾ ਕਰਮ ਵਾਲੀ ਦਾ। ਅੱਛਾ ਗਗਨੇ ਬਾਈ ਇੱਕ ਗਾਂ ਵੀ ਆਪਣੇ ਕੋਲੇ ਹਨਾ ਵੀਰੇ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਹਾਂ ਬਾਈ, ਇਹ ਤੀਜਾ ਸੂਆ ਸੂੰਦੀ ਆ ਵੀਰੇ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂ
ਕਿੰਨੇ ਦਿਨ ਪਏ ਆ ਵੀਰੇ ਇਹਦੇ ਸੂਣ ਦੇ ਵਿੱਚ ਹਜੇ?
ਦਿਨ ਤਾਂ ਵੀਰੇ ਮਾਲਕ ਤਾਂ ਆਂਦੇ ਪੰਜ ਚਾਰ ਦਿਨ ਪਏ ਆ, ਸੱਤ।
ਹੂੰ ਥੱਲੋਂ ਚੰਗੀ ਤਿਆਰ ਹੋ ਜੂਗੀ ਬਾਈ ਹਨਾ।
ਬਹੁਤ ਚੰਗੀ, ਬਹੁਤ ਚੰਗੀ, ਰੰਗ ਪ੍ਰਿੰਟ ਹੈ ਡੱਬੀ।
ਅੱਛਾ ਵੀਰੇ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ ਬਾਈ?
ਦੁੱਧ ਬਾਈ ਯਾਰ ਪਹਿਲੇ ਸੂਏ ਤਾਂ ਉਹ ਆਂਦਾ ਹੀ ਅਸੀਂ ਚੋਇਆ ਇਹ ਥੱਲੇ ਸਤਾਰਾਂ ਅਠਾਰਾਂ ਕਿਲੋ, ਦੂਜੇ 'ਚ ਚੋਇਆ ਬਾਈ ਤੇਈ ਕਿਲੋ, ਹੁਣ ਵੇਖੋ ਕੀ ਕੱਢਦੀ ਹੈ।
ਹੂੰ ਇਹਨਾਂ ਦਾ ਦੇਣਾ ਵੀ ਬਣਦਾ ਬਾਈ ਤੇਈ ਕਿਲੋ, ਕੋਈ ਜ਼ਿਆਦਾ ਦੁੱਧ ਨਹੀਂ।
ਹਾਂ ਐਵੇਂ ਆਪਾਂ ਕਹਿ ਦਈਏ ਬਈ ਇਹ ਛੱਬੀ ਕਿਲੋ ਕੱਢੂ, ਸਤਾਈ ਕੱਢੂ ਹਨਾ, ਐਵੇਂ ਬਾਕੀ ਸੇਵਾ ਤੇ ਡਿਪੈਂਡ ਆ,
ਹੂੰ ਉਹਦਾ ਬਾਈ ਸੇਵਾ ਤੇ ਆ। ਹੂੰ ਇਹ ਜੇ ਦਾਣਾ ਪੱਠੇ ਨਾ ਪਾਊ ਮੇਰੇ ਕੋਲ ਜਾ ਕੇ ਬੰਨ ਕੇ ਰਖੇੜੀ ਤਾਰ ਜਾਊ, ਫਿਰ ਇਹਨੇ ਬਾਰਾਂ ਵੀ ਨਹੀਂ ਦੇਣਾ ਬਾਈ।
ਇਹ ਤਾਂ ਹੈ।
ਹਾਂ ਇਹਦਾ ਬਾਈ ਇਹਨਾਂ ਦਾ ਸੇਵਾ ਤੇ ਡਿਪੈਂਡ ਆ।
ਲੈ ਫੜੀ।
ਲੈ ਇੱਕ ਗੱਲ ਆ, ਮੰਨ ਲਾ ਗਾਂ ਦੇ ਵਿੱਚ ਬੱਚੇ ਬੁੱਚੇ ਜਿਹੜੇ ਮਰਜ਼ੀ ਲੈ ਲਾ ਹਨਾ, ਦੁੱਧ ਵੀ ਕੁਆਲਿਟੀ ਵਾਲਾ ਹੋਊਗਾ ਕਿਉਂਕਿ ਕ੍ਰਾਸ ਪਾਣਾ।
ਹੂੰ ਬਰੀਡ ਵਾਲੀ ਹੈ, ਬਰੀਡ ਵਾਲੀ ਹੈ ਨਾ
ਹੂੰ ਇਹਦਾ ਕੋਈ ਟੀਕੇ ਟੂਕੇ ਦਾ ਪਤਾ ਲੱਗਿਆ ਵੀਰੇ ਕਿ ਨਹੀਂ ਯਾਰ?
ਬਈ। ਆਪਾਂ ਨਹੀਂ ਇਹਦਾ ਪੁੱਛਿਆ, ਐਵੇਂ ਆਪਾਂ ਐਂ ਕਹੀ ਜਾਈਏ ਉਹ ਭਰਿਆ।
ਲੱਗੇ ਦਾ ਵੀ ਨਹੀਂ ਪਤਾ ਹੈ।
ਨਾ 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 ਨਾ,
ਠੀਕ ਆ ਵੀਰੇ, ਠੀਕ ਆ। ਇਹਨਾਂ ਦਾ ਮੁੱਲ ਦੱਸ ਦੇ ਯਾਰ ਬਾਈ,
ਇਹਦਾ ਵੀ ਫੋਨ ਤੇ ਹੀ ਰੱਖ ਤੂੰ।
ਦੱਸ ਦੇ ਮੈਂ ਤਾਂ ਨਹੀਂ ਹੈ।
ਉਹ ਨਹੀਂ ਫੋਨ ਤੇ ਹੀ ਰੱਖ ਤੂੰ ਇਹਦਾ ਵੀ।
ਠੀਕ ਆ ਬਾਈ। ਲੈ ਵੀ ਮਿੱਤਰੋ ਰੇਟ ਦੋਵਾਂ ਜਾਨਵਰਾਂ ਦੇ ਫੋਨ ਦੇ ਉੱਤੇ ਆ, ਕਿਉਂਕਿ ਇਹ ਹੁੰਦਾ ਰੇਟ ਦਾ ਵੀਰੇ ਕਈ ਵਾਰੀ ਨਾ ਕਾਰੋਬਾਰੀ ਬੰਦੇ ਨੇ ਗਾਂਹ ਮਾਲ ਖਰੀਦਣਾ ਹੁੰਦਾ, ਫਿਰ ਪੜਦੇ ਆ ਜਿਹੜੇ ਉਹ ਚੱਕੇ ਜਾਂਦੇ ਆ ਜਦੋਂ ਰੇਟ ਹੋ ਜਾਂਦਾ, ਤੇ ਪੜਦੇ ਦੇ ਵਿੱਚ ਜਿਹੜਾ ਵਪਾਰ ਆ ਨਾ, ਸਹੀ ਤਾਂ ਵਪਾਰ ਪੜਦੇ ਦੇ ਵਿੱਚ ਸੀ, ਪਰ ਚਲੋ ਵੀਡੀਓ ਜਾਂ YouTube ਆਇਆ ਜਦੋਂ ਉਦੋਂ ਦਾ ਪੜਦਾ ਥੋੜਾ ਜਿਹਾ ਘਟ ਗਿਆ, ਪਰ ਵਪਾਰ ਸੀ ਜਿਹੜਾ ਪੜਦੇ ਦਾ।
ਭਾਲ ਜੀ ਪਾਈ ਫਿਰਦੀ ਬਾਈ, ਕਿਤੇ ਉਧਰ ਹੋ ਜਾਂਦੀ ਆਵੇ ਨਾ ਭਾਲ ਜੀ ਆ ਆਵੇ ਲੈ, ਕਿਤੇ ਉਧਰ ਹੋ ਜਾਂਦੀ ਕਿਤੇ ਉਧਰ।
ਹੂੰ ਹੂੰ ਥਣ ਥੁਣ ਚੰਗਾ ਹੈ ਨਾ ਬਾਈ, ਸੀਲ ਹੱਥ ਸਵਰਾ ਲੈਂਦੀ ਪਈ ਐ।
ਥਣ ਬਹੁਤ ਚੰਗਾ ਮੈਂ ਨਾ ਬਾਈ ਆਵੇ ਲੈ
ਹੂੰ
ਕੋਹ ਕਰੀ ਇਹਨੂੰ ਐ
ਠੀਕ ਆ, ਥੋੜੀ ਜਿਹੀ ਸਾਂਭ ਸੰਭਾਲ ਲਓ, ਹਜੇ ਟੁੱਟ ਗਈ ਕਿਤੇ ਨਾ ਕਿਤੇ।
ਬਾਈ। ਸਵੀਂ ਹੁੰਦੀ ਤਾਂ ਸਵਾ ਲੱਖ ਮੰਗਣਾ ਹੀ ਅਗਲੇ ਨੇ।
ਹੂੰ ਤੁਸੀਂ ਵੀ ਹੁਣ ਫਿਰ ਘੱਟ ਤਾਂ ਤੁਸੀਂ ਵੀ ਨਹੀਂ ਕਰਦੇ ਕਿ ਕਰੋਗੇ ਜਾਇਜ਼?
ਨਹੀਂ ਮਾਨ ਤਾਨ ਤਾਂ ਕਰਾਂਗੇ ਇਹਦਾ।
ਹਾਂ ਠੀਕ ਆ, ਠੀਕ ਆ।
ਇਹ ਗਗਨੇ ਵੀਰੇ ਨੰਬਰ ਦਈ ਕਿਰਾ ਦੀ ਭਰਾ।
ਐਂ ਤਾਂ ਨਹੀਂ ਗੱਲ। ਅਠਾਨਵੇਂ ਜ਼ੀਰੋ ਬੱਤੀ ਚੁਤਾਲੀ ਜ਼ੀਰੋ ਜ਼ੀਰੋ ਚਾਰ
ਹੂੰ ਅਠਾਨਵੇਂ ਜ਼ੀਰੋ ਬੱਤੀ ਚੁਤਾਲੀ ਜ਼ੀਰੋ ਜ਼ੀਰੋ ਚਾਰ, ਅਠਾਨਵੇਂ ਜ਼ੀਰੋ ਬੱਤੀ ਚੁਤਾਲੀ ਜ਼ੀਰੋ ਜ਼ੀਰੋ ਚਾਰ।
ਜ਼ੀਰੋ ਜ਼ੀਰੋ ਚਾਰ, ਇਹ ਨੰਬਰ ਤੇ ਬੋਲੂਗਾ ਮੋਹਨ ਸਿੰਘ।
ਠੀਕ ਆ, ਮੋਹਨ ਸਿੰਘ ਕਰੂਗਾ ਯਾਨੀ ਕਿ ਕਹਿਣ ਤੋਂ ਬਾਅਦ ਗੱਲ।
ਹਾਂ ਹਾਂ, ਗੱਲਬਾਤ ਮੋਹਨ ਹੀ ਕਰੂਗਾ।
ਠੀਕ ਆ ਬਾਈ, ਲੈ ਵੀ ਮਿੱਤਰੋ ਮੋਹਨ ਨੇ ਕਰਨੀ ਆ ਤੁਹਾਡੇ ਨਾਲ ਗੱਲ ਤੇ ਤੁਸੀਂ ਕਰਨਾ ਵਾ ਰੇਟ ਲਾ ਕੇ ਹੱਲ। ਤੇ ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਤੇ ਆਹ ਜਿਹੜੀ ਕੋਕਾ ਦੇ ਬ੍ਰਾਂਡਡ ਜਾਂ ਡਾਇਮੰਡ ਪੀਸ ਕਹਿ ਸਕਦੇ ਆ, ਇਹ ਤੁਹਾਡੇ ਸਾਹਮਣੇ ਆ ਮਿੱਤਰੋ, ਇੱਕ ਚੀਜ਼ ਆ। ਬਾਕੀ ਬਿਊਟੀ ਦੇ ਵਿੱਚ ਜਾਂ ਕੰਪੀਟੀਸ਼ਨ ਮੇਲਿਆਂ ਵਾਲੇ ਆਉਣੇ ਆ, ਉਹਨਾਂ ਵਿੱਚ ਵੀ ਜਾ ਕੇ ਲੜਨ ਵਾਲੀ ਆ, ਖੜਨ ਵਾਲੀ ਆ। ਕੋਈ ਇਹ ਗੱਲ ਨਹੀਂ ਕਹਿ ਸਕਦਾ ਵੀ ਇਹਨੂੰ ਬਾਹਰ ਰਿੰਗ 'ਚ ਕਰ ਦੂਗਾ।
ਬਾ ਆ ਗਿਆ ਬਾਈ ਧਨੌਲੇ ਦਾ ਮੇਲਾ।
ਹਾਂ, ਧਨੌਲੇ ਦੇ ਮੇਲੇ ਤੇ ਆ ਕੇ ਬਟ ਬਲੇਡ ਦੇ ਕਟਿੰਗ ਹੋ ਕੇ ਖੜੀ ਹੋਈ ਨਾ।
ਐ ਨਾ ਮਿਲਕ ਬਿਊਟੀ ਚ ਝੋਟੀ ਆਊਗੀ, ਥਣ ਥੁਣ ਬਹੁਤ ਸਿੱਧੇ ਰੱਖਦੀ ਆ, ਥਣ ਨਹੀਂ ਕੋਈ ਕਮਾ ਕੇ।
ਹੂੰ ਹੂੰ ਬਿਊਟੀ ਵਿੱਚ ਮਤਲਬ ਦੁੱਧ ਦੇ ਚਵਾਈ ਦੇ ਮੁਕਾਬਲੇ ਦੇ ਵਿੱਚ ਤਾਂ ਮੈਂ ਨਹੀਂ ਕਹਿੰਦਾ, ਕਿਉਂਕਿ ਇਹਨੇ ਹਜੇ ਤੱਕ ਤਿਆਰ ਨਹੀਂ ਹੋਣਾ ਉਹਨੂੰ ਦੁੱਧ ਤੇ ਤੇ ਪਰ ਬਿਊਟੀ ਦੇ ਵਿੱਚ ਜਿੱਥੇ ਮਰਜ਼ੀ ਖਿਲਾਰ ਲਿਓ ਜਾ ਕੇ। ਨੰਬਰ ਇਹਦਾ ਵੱਟ ਤੇ ਪਿਆ, ਦੂਜਾ ਪਾ ਜੇ ਪਹਿਲਾ ਪਾ ਜੇ, ਉਹ ਤੁਹਾਡੀ ਕਿਸਮਤ ਤੇ ਡਿਪੈਂਡ ਆ। ਨੰਬਰ ਕਿ ਟਿਕਾਣੇ ਤੇ ਲਾਊਗੀ। ਬਾਕੀ ਗੱਲਬਾਤ ਲਈ ਨੰਬਰ ਬਾਈ ਮੋਨੇ ਦਾ ਸਕਰੀਨ ਤੇ ਆ, ਫਿਰ ਕਰੋ ਗੱਲ ਤੇ ਹਰ ਮਸਲੇ ਦਾ ਫੋਨ ਤੇ ਹੱਲ।